ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ punjab ਹੋਣਗੇ। ਸਪੋਰਟਸਮੈਨ ਜਿਹੜੇ ਹੁੰਦੇ ਨੇ, ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ ਐਸਐਸਐਫ ਦੇ ਕਪਤਾਨ ਹੋਣਗੇ। ਟ੍ਰੈਫਿਕ ਤਾਂ ਏਡੀਜੀਪੀ ਸਾਹਿਬ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ, ਪਰ ਐਸਐਸਐਫ ਦੇ ਵਿੱਚ S S P S S F Punjab, S S P S S F Punjab, ਸਾਰੇ punjab ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ। ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲ ਉਹਦੇ ਬੋਲਦੇ ਨੇ। ਗਗਨਜੀਤ ਜਿਹੜਾ ਹਾਕੀ ਦਾ ਕੈਪਟਨ ਹੈ, ਉਹ ਸਾਡੇ ਐਸਐਸਪੀ punjab ਹੋਣਗੇ। ਸੋ ਇੱਕ ਸਪੋਰਟਸਮੈਨ ਹੈ, ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੈਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ, ਨਿਯਮਾਂ ਦੀ ਪਾਲਣਾ ਕਰਦੇ ਨੇ। ਉਹਨੂੰ ਪਤਾ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ ਯੈਲੋ ਕਾਰਡ ਆ ਜਾਂਦਾ। ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ ਐਸਐਸਐਫ ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ punjab ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ। ਅਸੀਂ ਇੱਕ ਨੰਬਰ ਸੂਬਾ ਸੀ ਤੇ ਇੱਕ ਨੰਬਰ ਸੂਬਾ ਹੀ ਬਣਾਂਗੇ। ਸਾਨੂੰ ਪੰਜਾਬੀਆਂ ਦੀ ਆਦਤ ਹੈ ਕਿ ਇੱਕ ਨੰਬਰ ਤੋਂ ਥੱਲੇ ਕੋਈ ਨੰਬਰ ਹੋਰ ਪਸੰਦ ਹੀ ਨਹੀਂ। ਮੈਂ ਪੰਜਾਬੀ, punjab ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਬੋਲਾਂ ਹਿੰਦੀ ਉਰਦੂ ਵੀ ਸਮਝਦਾ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ। ਮਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਮੈਂ ਪੰਜਾਬੀ, punjab ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਸੋ punjab ਵਸਦਾ ਰਵੇ, ਗੁਰੂਆਂ ਦੇ ਨਾਂ ਤੇ punjab ਵਸਦਾ ਹੈ ਔਰ ਸਾਡਾ ਆਸ਼ੀਰਵਾਦ ਜਿਹੜਾ ਗੁਰੂਆਂ ਦਾ ਉਹ ਸਾਡੇ ਤੇ ਰਵੇ। ਆਖਿਰ ਦੇ ਵਿੱਚ ਮੈਂ ਇਹੀ ਕਹੂੰਗਾ, ਬਹੁਤ ਬਹੁਤ ਵਧਾਈਆਂ। अक्सर लोगों को कहते सुना है, जिंदा रहे तो फिर मिलेंगे। अक्सर लोगों को कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। एक जनवरी को नए साल वाले दिन मैं चला गया, अमित, मैं चला गया इधर गुरुद्वारा साहब में, नाभा साहब गुरुद्वारा है जीरकपुर के पास, माथा टेकने के लिए अपनी फैमिली के साथ बैठ गए, माथा टेक के कीर्तन श्रवण कर रहे थे। एक बच्चा आया, छह सात साल का बच्चा होगा, सीधा ही आया मेरी गोद में आके बोला, नमस्कार, सत श्री अकाल C M साहब, ठंड बहुत है, छुट्टियां कर दो।
ਮੈਂ ਕਿਹਾ ਯਾਰ ਹਾਂ ਠੰਡ ਤਾਂ ਬਹੁਤ ਹੈ, ਤੇ ਕਿੰਨੀਆਂ ਕਰ ਦਈਏ? ਕਹਿੰਦਾ ਕਰ ਦੋ। फिर ਅਸੀਂ मैंने उसके कहने पे कर भी दी, ठंड बहुत थी, लेकिन मैंने कहा बेटा फिर ठंड में छुट्टियां तो कर देंगे, लेकिन उसके बाद फिर डबल पढ़ाई करनी पड़ेगी। कहते ठीक है। सो एक बच्चे का ऐसा कॉन्फिडेंस है कि वो C M के पास आके बोल सकता है जी छुट्टी कर दो। सो ਮੈਂ ਇੱਧਰ ਕੀ ਕੀ ਕਹਿੰਦੇ, ਤੁਸੀਂ ਵੀ ਛੁੱਟੀ ਭਾਲਦੇ ਹੋ? ਅੱਛਾ ਆ ਇੱਕ ਕਰੇ ਨਾ। ਚਲੋ ਤੁਹਾਡੇ ਅਫਸਰ ਸਾਹਿਬਾਨਾਂ ਦੀ ਵੀ ਗੱਲ ਹੋਈ ਹੈ, ਪਹਿਲਾਂ ਇੱਕੋ ਸੁਰ ਚ ਕਹੋ ਕਿ ਛੁੱਟੀ ਚਾਹੀਦੀ ਹੈ। ਚਲੋ ਚਾਰ ਦਿਨ ਦੀਆਂ ਛੁੱਟੀਆਂ ਦੇ ਦਿੰਨੇ ਤੁਹਾਨੂੰ। ਇੱਕ ਫਰਵਰੀ ਤੋਂ ਤੁਸੀਂ ਜੁਆਇਨ ਕਰ ਲਿਓ, ਸਤਾਈ ਤੋਂ ਇਕੱਤੀ ਤੱਕ ਤੁਸੀਂ ਘਰੇ ਜਾ ਕੇ ਆਪਣੇ ਮਾਂ ਪਿਓ ਨਾਲ ਮਿਲ ਕੇ ਆਸ਼ੀਰਵਾਦ ਲੈ ਕੇ ਤੁਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।